ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਜਾਣਦੇ ਹਾਂ ਮਹਾਨ ਸਿੱਖ ਜਰਨੈਲ ਹਰੀ ਸਿੰਘ ਨਲਵੇ ਬਾਰੇ। ਹਰੀ ਸਿੰਘ ਨਲਵਾ ਦਾ ਜਨਮ ਸਤਾਰਾਂ ਸੌ ਇਕਾਨਵੇਂ ਵਿੱਚ ਸਰਦਾਰ ਗੁਰਦਿਆਲ ਸਿੰਘ ਦੇ ਘਰ ਸਰਦਾਰਨੀ ਧਰਮ ਕੌਰ ਦੀ ਕੁੱਖੋਂ ਗੁਜਰਾਂਵਾਲਾ ਵਿਖੇ ਹੋਇਆ। ਇਹ ਇਲਾਕਾ ਹੁਣ ਪਾਕਿਸਤਾਨ ਵਿੱਚ ਹੈ। ਹਰੀ ਸਿੰਘ ਆਪਣੇ ਮਾਪਿਆਂ ਦੀ ਇਕਲੌਤੀ ਸੰਤਾਨ ਸੀ। ਘਰ ਵਿੱਚ ਰਹਿੰਦਿਆਂ ਹੋਇਆਂ ਹੀ ਉਹਨਾਂ ਨੇ ਫਾਰਸੀ ਤੇ ਗੁਰਮੁਖੀ ਦੇ ਨਾਲ-ਨਾਲ ਸਿੱਖ ਇਤਿਹਾਸ ਬਾਰੇ ਜਾਣਕਾਰੀ ਪ੍ਰਾਪਤ ਕੀਤੀ। ਉਹ ਅਜੇ ਸੱਤ ਸਾਲ ਦੇ ਹੀ ਸਨ ਕਿ ਪਿਤਾ ਜੀ ਦਾ ਸਾਇਆ ਸਿਰ ਤੋਂ ਉੱਠ ਗਿਆ। ਮਾਤਾ ਧਰਮ ਕੌਰ ਆਪਣੇ ਪੁੱਤਰ ਨੂੰ ਪੇਕੇ ਪਿੰਡ ਆਪਣੇ ਭਰਾ ਕੋਲ ਲੈ ਆਈ। ਹਰੀ ਸਿੰਘ ਨੂੰ ਬਚਪਨ ਤੋਂ ਹੀ ਪੜ੍ਹਨ ਦੇ ਨਾਲ-ਨਾਲ ਹਥਿਆਰਾਂ ਨਾਲ ਖੇਡਣ ਦਾ ਵੀ ਸ਼ੌਂਕ ਸੀ। ਚੌਦਾਂ ਪੰਦਰਾਂ ਸਾਲ ਦੀ ਉਮਰ ਵਿੱਚ ਹੀ ਉਹ ਮਸ਼ਹੂਰ ਨਿਸ਼ਾਨਚੀ, ਨੇਜਾਬਾਜ਼, ਤਲਵਾਰਬਾਜ਼ ਹੋਣ ਦੇ ਨਾਲ-ਨਾਲ ਗੱਤਕੇ ਦਾ ਮਾਹਰ ਵੀ ਹੋ ਗਿਆ। ਨਾਲ-ਨਾਲ ਉਹ ਗੁਰਮੁਖੀ ਤੇ ਫਾਰਸੀ ਵਿੱਚ ਵੀ ਨਿਪੁੰਨ ਹੋ ਗਿਆ ਸੀ। ਮਹਾਰਾਜਾ ਰਣਜੀਤ ਸਿੰਘ ਵੱਲੋਂ ਵੱਖ-ਵੱਖ ਤਿਉਹਾਰਾਂ ਦੇ ਮੌਕਿਆਂ ਜਿਵੇਂ ਵਿਸਾਖੀ, ਦੀਵਾਲੀ, ਹੋਲੀ, ਬਸੰਤ ਆਦਿ ਦੇ ਮੇਲਿਆਂ ਉੱਤੇ ਵਿਸ਼ੇਸ਼ ਦਰਬਾਰ ਲਗਾਇਆ ਜਾਂਦਾ ਸੀ। ਇਹਨਾਂ ਸਾਰੇ ਦਰਬਾਰਾਂ ਵਿੱਚੋਂ ਬਸੰਤ ਪੰਚਮੀ ਦਾ ਦਰਬਾਰ ਖਾਸ ਹੁੰਦਾ ਸੀ। ਮਹਾਰਾਜਾ ਰਣਜੀਤ ਸਿੰਘ ਵੱਲੋਂ ਇਸ ਮੌਕੇ ਦਸ ਦਿਨ ਦਾ ਮੇਲਾ ਲਗਾਇਆ ਜਾਂਦਾ ਸੀ। ਇਲਾਕੇ ਦੇ ਗੱਭਰੂ ਤਲਵਾਰਬਾਜ਼ੀ, ਗੱਤਕਾ, ਨੇਜ਼ਾਬਾਜ਼ੀ, ਕਬੱਡੀ, ਕੁਸ਼ਤੀ ਆਦਿ ਖੇਡਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਸਨ ਤੇ ਜੰਗੀ ਹੁਨਰ ਦਾ ਦਿਖਾਵਾ ਕਰਦੇ ਸਨ। ਮਹਾਰਾਜਾ ਰਣਜੀਤ ਸਿੰਘ ਇਸ ਮੇਲੇ ਵਿੱਚੋਂ ਆਪਣੇ ਸਿਪਾਹੀਆਂ ਦੀ ਚੋਣ ਕਰਦੇ ਸਨ। ਅਠਾਰਾਂ ਸੌ ਪੰਜ ਈਸਵੀ ਦੇ ਬਸੰਤ ਮੇਲੇ ਵਿੱਚ ਹਰੀ ਸਿੰਘ ਪਹਿਲੀ ਵਾਰ ਮਹਾਰਾਜਾ ਰਣਜੀਤ ਸਿੰਘ ਦੀ ਨਜ਼ਰ ਵਿੱਚ ਚੜ੍ਹਿਆ। ਇਸ ਮੇਲੇ ਵਿੱਚ ਘੋੜਸਵਾਰੀ, ਨੇਜੇਬਾਜ਼ੀ ਤੇ ਤਲਵਾਰਬਾਜ਼ੀ ਵਿੱਚ ਹਰੀ ਸਿੰਘ ਦਾ ਕੋਈ ਸਾਨੀ ਨਹੀਂ ਸੀ। ਮਹਾਰਾਜਾ ਰਣਜੀਤ ਸਿੰਘ ਨੇ ਖੁਸ਼ ਹੋ ਕੇ ਆਪਣੇ ਗਲ ਦਾ ਹਾਰ ਲਾਹ ਕੇ ਹਰੀ ਸਿੰਘ ਦੇ ਗਲ ਵਿੱਚ ਪਾ ਦਿੱਤਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਸੇਵਾ ਨਿਭਾਉਂਦਿਆਂ ਹਰੀ ਸਿੰਘ ਦਰਬਾਰੀਆਂ ਦਾ ਚਹੇਤਾ ਬਣ ਚੁੱਕਿਆ ਸੀ। ਮਹਾਰਾਜਾ ਰਣਜੀਤ ਸਿੰਘ ਨੂੰ ਸ਼ੇਰ ਦੇ ਸ਼ਿਕਾਰ ਦਾ ਬਹੁਤ ਸ਼ੌਂਕ ਸੀ। ਅਜਿਹੇ ਮੌਕਿਆਂ ਤੇ ਉਹ ਹਰੀ ਸਿੰਘ ਨੂੰ ਵੀ ਆਪਣੇ ਨਾਲ ਰੱਖਦੇ। ਇੱਕ ਦਿਨ ਮਹਾਰਾਜਾ ਰਣਜੀਤ ਸਿੰਘ ਸ਼ੇਰ ਦੇ ਸ਼ਿਕਾਰ ਲਈ ਜੰਗਲ ਵਿੱਚ ਗਏ। ਹਰੀ ਸਿੰਘ ਵੀ ਉਹਨਾਂ ਦੇ ਨਾਲ ਸੀ। ਅਚਾਨਕ ਝਾੜੀਆਂ ਵਿੱਚ ਸ਼ੇਰ ਦਹਾੜਦਾ ਹੋਇਆ ਬਾਹਰ ਆ ਗਿਆ ਅਤੇ ਹਰੀ ਸਿੰਘ ਉੱਤੇ ਹਮਲਾ ਕਰ ਦਿੱਤਾ। ਅਚਾਨਕ ਹੋਏ ਹਮਲੇ ਕਾਰਨ ਹਰੀ ਸਿੰਘ ਘਬਰਾਇਆ ਨਹੀਂ, ਸਗੋਂ ਜਵਾਬੀ ਹਮਲੇ ਵਿੱਚ ਸ਼ੇਰ ਦੇ ਕਈ ਟੋਟੇ ਕਰ ਦਿੱਤੇ।
ਮਹਾਰਾਜਾ ਰਣਜੀਤ ਸਿੰਘ ਬੜੇ ਖੁਸ਼ ਹੋਏ ਤੇ ਉਹਨਾਂ ਨੇ ਹਰੀ ਸਿੰਘ ਨੂੰ ਨਲਵਾ, ਭਾਵ ਸ਼ੇਰ ਨੂੰ ਮਾਰਨ ਵਾਲਾ ਦਾ ਖਿਤਾਬ ਦਿੱਤਾ। ਹਰੀ ਸਿੰਘ ਨਲੂਏ ਦੁਆਰਾ ਲੜੀਆਂ ਜਾਣ ਵਾਲੀਆਂ ਜੰਗਾਂ ਵਿੱਚ ਪਹਿਲੀ ਜੰਗ ਕਸੂਰ ਦੀ ਜੰਗ ਸੀ। ਅਠਾਰਾਂ ਸੌ ਸੱਤ ਵਿੱਚ ਕੁਤਬਦੀਨ ਸਿੱਖਾਂ ਅਤੇ ਹਿੰਦੂਆਂ ਨੂੰ ਸਬਕ ਸਿਖਾਉਣਾ ਚਾਹੁੰਦਾ ਸੀ। ਇਸ ਲਈ ਉਸਨੇ ਜ਼ੁਲਮ ਦਾ ਰਸਤਾ ਅਖਤਿਆਰ ਕੀਤਾ। ਜਦੋਂ ਖਾਲਸਾ ਫੌਜ ਦੁਆਰਾ ਸਮਝਾਉਣ ਨਾਲ ਗੱਲ ਨਾ ਬਣੀ ਤਾਂ ਦਸ ਫਰਵਰੀ ਅਠਾਰਾਂ ਸੌ ਸੱਤ ਨੂੰ ਸਿੱਖ ਫੌਜਾਂ ਨੇ ਤੋਪਾਂ ਅਤੇ ਹੋਰ ਜੰਗੀ ਸਾਜ਼ੋ ਸਮਾਨ ਨਾਲ ਕਸੂਰ ਉੱਤੇ ਧਾਵਾ ਬੋਲ ਦਿੱਤਾ। ਕੁਤਬਦੀਨ ਨੇ ਸਿੰਘਾਂ ਦਾ ਮੁਕਾਬਲਾ ਕਰਨ ਲਈ ਪੱਚੀ ਹਜ਼ਾਰ ਸੈਨਿਕ ਭੇਜੇ। ਸਿੱਖ ਫੌਜਾਂ ਨੇ ਪਠਾਣ ਫੌਜਾਂ ਦੇ ਲਾਸ਼ਾਂ ਦੇ ਢੇਰ ਵਿਛਾ ਦਿੱਤੇ। ਕੁਤਬਦੀਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਅਦ ਵਿੱਚ ਮੁਆਫੀ ਮੰਗਣ ਤੇ ਉਸ ਨੂੰ ਇੱਕ ਜਾਗੀਰ ਬਖਸ਼ ਦਿੱਤੀ ਗਈ। ਇਸ ਜੰਗ ਵਿੱਚ ਹਰੀ ਸਿੰਘ ਨਲੂਆ ਨੇ ਜੋ ਜੌਹਰ ਵਿਖਾਏ, ਉਸਨੇ ਮਹਾਰਾਜਾ ਰਣਜੀਤ ਸਿੰਘ ਨੂੰ ਖੁਸ਼ ਕਰ ਦਿੱਤਾ। ਮਹਾਰਾਜਾ ਨੇ ਉਸ ਨੂੰ ਇਨਾਮਾਂ ਨਾਲ ਨਿਵਾਜਿਆ। ਮੁਲਤਾਨ ਵੱਲੋਂ ਵੀ ਖਾਲਸਾ ਫੌਜਾਂ ਪ੍ਰਤੀ ਸਾਜ਼ਿਸ਼ੀ ਅਤੇ ਵੈਰ ਭਾਵਨਾ ਵਾਲੀ ਹਵਾ ਹਮੇਸ਼ਾ ਹੀ ਆਉਂਦੀ ਰਹੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਮੁਲਤਾਨ ਨੂੰ ਵੀ ਆਪਣੇ ਕਬਜ਼ੇ ਵਿੱਚ ਕਰਨਾ ਚਾਹੁੰਦਾ ਸੀ ਤਾਂ ਜੋ ਇਸ ਪਾਸਿਓਂ ਖਤਰਾ ਖਤਮ ਹੋ ਜਾਵੇ। ਮੁਜ਼ੱਫਰ ਖਾਨ ਦੀ ਮੁੱਖ ਢਾਲ ਮੁਲਤਾਨ ਦਾ ਕਿਲ੍ਹਾ ਸੀ, ਜੋ ਬਹੁਤ ਹੀ ਵਿਸ਼ਾਲ ਤੇ ਜੰਗੀ ਹਮਲਿਆਂ ਤੋਂ ਬਚਾਓ ਨੂੰ ਮੁੱਖ ਰੱਖ ਕੇ ਬਣਾਇਆ ਗਿਆ ਸੀ। ਅਠਾਰਾਂ ਸੌ ਦੋ ਤੋਂ ਅਠਾਰਾਂ ਸੌ ਅਠਾਰਾਂ ਤੱਕ ਮੁਲਤਾਨ ਉੱਤੇ ਸੱਤ ਵਾਰ ਹਮਲਾ ਬੋਲਿਆ ਗਿਆ। ਅਖੀਰ ਜੂਨ ਅਠਾਰਾਂ ਸੌ ਅਠਾਰਾਂ ਵਿੱਚ ਕੀਤੇ ਅੱਠਵੇਂ ਹਮਲੇ ਵਿੱਚ ਖਾਲਸਾ ਫੌਜ ਕਿਲ੍ਹੇ ਉੱਤੇ ਕਾਬਜ਼ ਹੋ ਗਈ। ਇਸ ਜਿੱਤ ਵਿੱਚ ਵੀ ਹਰੀ ਸਿੰਘ ਨਲੂਏ ਨੇ ਵੱਡੀ ਭੂਮਿਕਾ ਨਿਭਾਈ। ਮੁਲਤਾਨ ਤੋਂ ਬਾਅਦ ਇੱਕ ਦਿਨ ਦਰਬਾਰ ਸਜਾਇਆ ਗਿਆ। ਸਰਦਾਰ ਹਰੀ ਸਿੰਘ ਨਲੂਏ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ ਅਤੇ ਉਸ ਦੀ ਜਾਗੀਰ ਵਿੱਚ ਚੋਖਾ ਵਾਧਾ ਕੀਤਾ ਗਿਆ। ਸਰਦਾਰ ਹਰੀ ਸਿੰਘ ਨਲੂਏ ਨੇ ਸਾਰੀ ਉਮਰ ਜੰਗਾਂ ਯੁੱਧਾਂ ਵਿੱਚ ਹੀ ਗੁਜ਼ਾਰੀ। ਜਦ ਕੋਈ ਨਵਾਬ ਬਗਾਵਤ ਕਰਦਾ ਜਾਂ ਕੋਈ ਕਿਲ੍ਹਾ ਫਤਿਹ ਕਰਨਾ ਹੁੰਦਾ ਤਾਂ ਸ਼ੇਰੇ ਪੰਜਾਬ ਦੀ ਪਹਿਲੀ ਪਸੰਦ ਹਰੀ ਸਿੰਘ ਨਲਵਾ ਹੀ ਹੁੰਦਾ ਸੀ। ਜਦੋਂ ਕੋਈ ਗੰਭੀਰ ਰਾਜਨੀਤਿਕ ਮਸਲਾ ਉਲਝ ਜਾਂਦਾ ਸੀ ਤਾਂ ਮਹਾਰਾਜਾ ਰਣਜੀਤ ਸਿੰਘ ਉਸ ਦੀ ਸਲਾਹ ਲੈਂਦਾ ਸੀ। ਜਦੋਂ ਕਦੇ ਅੰਗਰੇਜ਼ਾਂ ਨਾਲ ਅਹਿਮ ਵਾਰਤਾ ਹੁੰਦੀ, ਭਾਵ ਗੱਲਬਾਤ ਹੁੰਦੀ, ਤਾਂ ਹਰੀ ਸਿੰਘ ਨਲੂਆ ਉਹਨਾਂ ਦੇ ਨਾਲ ਹੁੰਦਾ, ਕਿਉਂਕਿ ਉਹ ਕਈ ਭਾਸ਼ਾਵਾਂ ਜਾਣਦਾ ਸੀ। ਸਰਦਾਰ ਹਰੀ ਸਿੰਘ ਨਲਵਾ ਦੀ ਆਖਰੀ ਲੜਾਈ ਜਮਰੌਦ ਦਾ ਕਿਲ੍ਹਾ ਜਿੱਤਣ ਵਾਲੀ ਸੀ। ਮੁਗਲਾਂ ਦੀ ਤੀਹ ਹਜ਼ਾਰ ਦੀ ਫੌਜ ਨੇ ਜਮਰੌਦ ਦੇ ਕਿਲ੍ਹੇ ਵਿਚਲੀ ਇੱਕ ਹਜ਼ਾਰ ਖਾਲਸਾ ਫੌਜ ਤੇ ਹਮਲਾ ਬੋਲ ਦਿੱਤਾ। ਖਾਲਸਾ ਫੌਜ ਨੇ ਘੱਟ ਗਿਣਤੀ ਦੇ ਬਾਵਜੂਦ ਡਟ ਕੇ ਮੁਕਾਬਲਾ ਕੀਤਾ। ਇਸ ਹਮਲੇ ਦਾ ਸਾਹਮਣਾ ਕਰਨ ਲਈ ਹਰੀ ਸਿੰਘ ਨਲੂਆ ਤੇਜ਼ ਬੁਖਾਰ ਦੇ ਬਾਵਜੂਦ ਵੀ ਜਮਰੌਦ ਦੇ ਕਿਲ੍ਹੇ ਤੇ ਪਹੁੰਚਿਆ। ਇਸ ਜੰਗ ਦੌਰਾਨ ਤੀਹ ਅਪ੍ਰੈਲ ਅਠਾਰਾਂ ਸੌ ਸੈਂਤੀ ਨੂੰ ਹਰੀ ਸਿੰਘ ਨਲੂਆ ਦੇ ਗੋਲੀ ਲੱਗਣ ਨਾਲ ਉਹ ਸ਼ਹੀਦ ਹੋ ਗਿਆ। ਕਿਲ੍ਹੇ ਦੀ ਜੰਗ ਜਿੱਤਣ ਤੱਕ ਉਸ ਦੀ ਸ਼ਹੀਦੀ ਨੂੰ ਸੈਨਿਕਾਂ ਤੋਂ ਵੀ ਗੁਪਤ ਰੱਖਿਆ ਗਿਆ। ਅਖੀਰ ਖਾਲਸਾ ਫੌਜ ਨੇ ਇਹ ਜੰਗ ਜਿੱਤ ਲਈ। ਮਹਾਰਾਜਾ ਰਣਜੀਤ ਸਿੰਘ ਅਤੇ ਖਾਲਸਾ ਫੌਜ ਲਈ ਹਰੀ ਸਿੰਘ ਨਲੂਆ ਦੀ ਮੌਤ ਬਹੁਤ ਵੱਡਾ ਘਾਟਾ ਸੀ। ਜਿਉਂਦੇ ਜੀ ਹਰੀ ਸਿੰਘ ਨਲੂਆ ਦੀ ਇੰਨੀ ਦਹਿਸ਼ਤ ਸੀ ਕਿ ਪਠਾਣ ਔਰਤਾਂ ਆਪਣੇ ਰੋਂਦੇ ਹੋਏ ਬੱਚੇ ਨੂੰ ਇਹ ਕਹਿ ਕੇ ਚੁੱਪ ਕਰਾਉਂਦੀਆਂ ਸਨ, ਹਰੀ ਰਾਂਗਲੇ, ਹਰੀ ਰਾਂਗਲੇ, ਭਾਵ ਪੁੱਤ ਚੁੱਪ ਕਰ, ਨਹੀਂ ਤਾਂ ਹਰੀ ਸਿੰਘ ਆ ਜਾਵੇਗਾ। ਸੋ ਹਰੀ ਸਿੰਘ ਨਲੂਆ ਇੱਕ ਮਹਾਨ ਸਿੱਖ ਯੋਧਾ ਸੀ, ਜਿਸ ਨੇ ਸਿੱਖ ਰਾਜ ਨੂੰ ਫੈਲਾਉਣ ਵਿੱਚ ਆਪਣਾ ਵੱਡਾ ਯੋਗਦਾਨ ਪਾਇਆ। ਤੀਹ ਅਪ੍ਰੈਲ ਦੋ ਹਜ਼ਾਰ ਤੇਰਾਂ ਨੂੰ ਭਾਰਤ ਦੇ ਸੰਚਾਰ ਮੰਤਰੀ ਕਪਿਲ ਸਿੱਬਲ ਨੇ ਹਰੀ ਸਿੰਘ ਦੇ ਸਨਮਾਨ ਵਿੱਚ ਇੱਕ ਯਾਦਗਾਰੀ ਡਾਕ ਟਿਕਟ ਜਾਰੀ ਕੀਤੀ। ਅਲਫ ਆਫਰੀ ਜੰਮਣਾ ਕਹਿਣ ਸਾਰੇ, ਹਰੀ ਸਿੰਘ ਦੂਲੇ ਸਰਦਾਰ ਤਾਈਂ। ਜਮਾਂਦਾਰ ਬੇਲੀ ਰਾਜੇ ਸਾਹਿਬ ਕੋਲੋਂ, ਕੱਦ ਉੱਚਾ ਬੁਲੰਦ ਸਰਦਾਰ ਤਾਈਂ। ਧਨੀ ਤੇਗ ਦਾ ਮਰਦ ਨਸੀਬ ਵਾਲਾ, ਸਾਇਆ ਉਸ ਦਾ ਕੁੱਲ ਸੰਸਾਰ ਤਾਈਂ। ਕਾਦਰ ਯਾਰ ਪਹਾੜਾਂ ਨੂੰ ਸੋਧਿਓ ਸੂ, ਕਾਬਲ ਕੰਬਿਆ ਖੌਫ ਕੰਧਾਰ ਤਾਈਂ, ਕਾਬਲ ਕੰਬਿਆ ਖੌਫ ਕੰਧਾਰ ਤਾਈਂ। ਸੋ ਇਸ ਮਹਾਨ ਜਾਂਬਾਜ਼ ਜਰਨੈਲ ਹਰੀ ਸਿੰਘ ਨਲੂਏ ਦੀ ਸ਼ਹਾਦਤ ਨੂੰ ਕੋਈ ਭੁਲਾ ਨਹੀਂ ਸਕਦਾ।